ਪੰਪ ਵਾਲਾ ਕੰਮ ਹੈ ਤਾਂ ਅੱਜ ਹੁਣ।
ਸਹੀ ਗੱਲ ਆ, ਪੰਪ ਵਾਲਾ ਸਿਸਟਮ ਹੀ ਆ ਗਰਲੈਂਡ ਵਾਲਾ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਦੋ ਗਾਵਾਂ ਦਿਖਾਵਾਂਗੇ, ਇੱਕੋ ਰੰਗ ਦੀਆਂ ਨੇ, ਤਕਰੀਬਨ ਤਕਰੀਬਨ ਗਰਮੀ ਚੱਲਣ ਵਾਲੀਆਂ ਬੈੜਾਂ ਨੇ ਤੇ ਦੋਵਾਂ ਨਾਲ ਹੀ ਆ ਗਈਆਂ ਵੱਛੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੇ ਕੱਲੀ ਦੀਆਂ ਧਾਰਾਂ ਮਾਰ ਕੇ ਦਿਖਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਜਿਹਾ ਕਰਾਵਾਂਗੇ ਬਾਈ ਤੋਂ, ਕਰਾਵਾਂਗੇ ਵੀਡੀਓ ਦੇ ਵਿੱਚ ਹੀ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ? ਕਿਵੇਂ ਚੱਲਦਾ ਕੰਮ ਫਿਰ?
ਪਰਮਾਤਮਾ ਦੀ ਕਿਰਪਾ। ਵਧੀਆ, ਪੂਰਾ ਮਾਰੋ ਮਾਰ ਚੱਲਦਾ ਅੱਜ ਦੀ ਘੜੀ। ਕੱਲ ਅੱਜ ਦੀ ਘੜੀ ਤੇ ਚੱਲਦਾ, ਕੱਲ ਕਿਸੇ ਨੇ ਦੇਖੀ ਨੀ ਨਾ ਬਾਈ ਯਾਰ।
ਚੱਲਦਾ ਮਾਰੋ ਮਾਰ। ਠੀਕ ਹੈ ਗੱਲ।
ਹਾਂ ਵੀਰੇ, ਇੱਥੋਂ ਹੀ ਕਰਦੇ ਸ਼ੁਰੂ।
ਇੱਥੋਂ ਸ਼ੁਰੂ ਕਰ ਦਈਏ।
ਹਾਂ,
ਪਹਿਲਾਂ ਤਾਂ ਗੈਰੀ ਕੱਦ ਕਾਠ ਹੀ ਦਿਖਾ ਦੇ ਵੱਛੀ ਦਾ, ਤੇ ਉਦੋਂ ਬਾਅਦ ਦਿਖਾ ਦੇ 2 ਨੰਬਰ ਤੇ ਇਹਦਾ ਲੇਵਾ ਇੱਥੋਂ।
ਗਾੜੀ ਤੇ ਪਛਾੜੀ ਦਿਖਾ ਦੀ, ਪਰ ਵਾਂ ਲੱਗਿਆ ਕਲਮ ਵਾਲਾ ਥਣ ਵੀਰੇ ਯਾਰ।
ਆਰਡਰ ਕੁਆਲਿਟੀ ਦਿਖਾ ਦੇ ਤੇ ਨਾਲ ਇਹਦੇ ਆ ਗਈ ਬਹੁਤ ਪਿਆਰੀ
ਪੱਠੇ ਪੁੱਠੇ ਖਾਂਦੇ ਦੇਖੀ ਵੀ ਮੈਂ ਬੜਾ ਖਾਂਦੇ ਨੇ ਪੱਠੇ ਤੇ ਮੈਂ ਪਿਓਰ।
ਪਿਓਰ ਜਰਸੀ ਦੀ ਵੱਛੀ ਆ ਗਈ ਬਾਈ।
ਹਾਂ ਜਮਾ 5000 ਬਾਹਰ ਦੀ ਗਿਆ ਜਦੋਂ ਆਪਾਂ ਲਈ ਸੀ ਬੱਸੀ, ਉਹ ਕਹਿੰਦਾ ਮੈਨੂੰ ਮੋੜ ਕੇ ਦੇ ਦੀ।
ਠੀਕ ਹੈ,
ਮੈਂ ਹੁਣ ਐ ਗਾਣਾ ਕਿਵੇਂ ਮੋੜਨ ਦੇ ਦੂ ਭਰਾ ਹਨਾ, ਐ ਮੋੜਦਾ ਮੋੜਨ ਦਿੰਦਾ ਵਾਲਾ ਮੋੜਦਾ ਨਹੀਂ।
ਠੀਕ ਹੈ ਗੱਲ। ਤੋਰੋ ਗਿਆਨੀ ਜੀ ਖੋਲ ਕੇ।
ਤੇ ਕੱਦ ਪੂਰਾ ਫੁੱਲ ਆ ਕੋਈ 22 ਕਿਲੋ, 21 ਤੋਂ 22 ਕਿਲੋ ਭਲੂਣ ਦਾ ਕੱਢਿਆ ਹੋਇਆ ਇਹਦਾ ਦੁੱਧ ਬਈ।
ਕੱਦ ਵੀ ਚੰਗਾ ਤੇ ਲੇਵੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਫਿਕਸ ਆਰਡਰ ਆ ਬਿਲਕੁਲ।
ਬਿਲਕੁਲ। ਹਾਂ, ਇਹ ਤੜਕੇ 4 ਵਜੇ ਸੂਏ, ਜੇਰ ਜੂਰ ਦੀ ਵੀਡੀਓ ਆਪਣੇ ਕੋਲੇ ਹੈਗੀ ਆ ਵੀਰੇ।
ਸੂਈ ਕਦੋਂ ਆਈ? ਜੇਰ ਜੱਪੇ ਦੀ ਵੀਡੀਓ ਬਾਈ ਕਹਿੰਦਾ ਹੈਗਾ ਜੇਰ ਜੱਪਾ ਡਾਨਾ। ਤੇ ਇੱਥੋਂ ਦਿਖਾਈ ਗੈਰੀ ਪਛਾਣ ਵਾਲੇ ਪੱਖ ਤੋਂ ਜਾਨ ਜੂਨ ਵੀ ਵੱਛੀ 'ਚ ਫੁੱਲ ਆ, ਬੱਟੇ ਵਰਗਾ ਆਰਡਰ ਪਿਆ ਠੋਸ ਜਮਾ ਹਨਾ।
ਹਾਂ, ਕੱਦ ਕੱਦ ਕੁੱਦ ਪੂਰਾ ਫੁੱਲ ਆ ਸਾਇਜ਼
ਕੱਦ ਵਿੱਡ ਵੀ ਚੰਗਾ ਤੇ ਬਾਕੀ ਜਿਹੜਾ ਮੌਸਮ ਆ, ਮੌਸਮ ਦੇ ਵਿੱਚ ਚੱਲਣ ਵਾਲੀ ਵੱਛੀ ਆ। ਜਿਹੜਾ ਮੌਸਮ ਹੁਣ ਆ ਰਿਹਾ, ਕਹਿੰਦੇ ਵੀ 45 ਡਿਗਰੀ ਵਾਲੀ ਹੈ।
45 46 ਵਾਲੀ ਹੋਈ ਆ ਇਹ ਬਾਈ, ਬਿਲਕੁਲ ਜਾਇਜ਼ ਆ ਗੁਰੀ।
ਆ ਇੱਥੋਂ ਦਿਖਾ ਗੈਰੀ ਓਏ,
ਦੇਖੀ ਕੱਦ ਕੁੱਦ ਦੇਖ, ਐ ਪਿਆ ਮੇਰੇ ਲੰਬੀ ਵੀਰੇ ਯਾਰ ਗੁਰੀ।
45 ਡਿਗਰੀ ਵਾਲੀਆਂ ਆਈਟਮਾਂ ਦਿਖਾਵਾਂਗੇ ਤੁਹਾਨੂੰ ਹੁਣ। ਸਰਦੀ ਦੇ ਵਿੱਚ ਚੱਲੂਗੀ ਡੱਬੇ ਕਲਰ ਵਾਲੀ ਹੈ ਨਾ, ਜਰਸੀ ਦੇ ਡੱਬੇ।
ਹਾਂ, ਮੋਜਨ ਵਾਲੀ ਹੈ ਹੀ ਨਹੀਂ ਵੀਰੇ ਇਹ ਗਾਂ ਯਾਰ।
ਕਮਾਲ ਹੋ ਜੀ, ਆਰਡਰ ਜਮਾ ਠੋਸ ਆ ਗਿਆ, ਸਵਾਦ ਹੀ ਆ ਗਈ, ਬਿਲਕੁਲ ਠੰਡੀ ਸੀਲ ਤੇ ਸ਼ਕੀਨ ਵੀ ਆ ਗਈ।
ਗਿਆਨੀ ਤੋਂ ਕਮਾਲਾ ਬਾਈ ਸੀਲ ਤੇ ਥਣ ਦੇਖੀ
ਨਾਲ ਆ ਗਈ ਜਰਸੀ ਵੱਛੀ। ਕਮਾਲ ਆ, ਲੈ ਚੱਲ ਬਈ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ।
ਲੈ ਜਾ ਲੈ, ਥੋੜਾ ਜਿਹਾ ਬੱਚੇ ਦਾ ਕਰ ਦੇ ਨਾ ਤਾਜ,
ਹਾਂ ਇੱਥੋਂ ਦਿਖਾ ਦੀ ਗੈਰੀ ਓਏ, ਅਗਾੜੀ ਪਿਛਾੜੀ ਕਲਮੀ ਥਣ ਲੱਗਿਆ ਨਾ।
ਕਲਮ ਵਾਲਾ ਥਣ ਲੱਗਿਆ ਵੀਰੇ ਬਿਲਕੁਲ।
ਇਹ ਥਣ ਦੀ ਇੱਕ ਖਾਸੀਅਤ ਹੈ, ਇੱਕ ਤਾਂ ਇਹਨੂੰ ਸੱਜਣੋਂ ਛੇਤੀ ਮਸਟੈਟਸ ਹੁੰਦੀ ਏ ਨਹੀਂ, ਤੇ ਬਾਕੀ ਇਹਦਾ ਜਿਹੜਾ ਮੂੰਹ ਆ ਥਣ ਦਾ, ਕਿਉਂਕਿ ਛੇਤੀ ਬੰਦ ਹੋ ਜਾਂਦਾ ਚਵਾਈ ਤੋਂ ਬਾਅਦ।
ਹੁੰਦੀ ਨਹੀਂ, ਕਲੀਅਰ ਹੀ ਹੋਵੇ। ਹਾਂ, ਉਹ ਇੱਕ ਦੋ
ਇਹਦੀ ਇਹ ਖਾਸੀਅਤ ਆ ਵੀ ਜਿਵੇਂ ਕਿਸੇ ਭਰਾ ਨੇ ਮੰਡੀ ਤੇ ਪਸ਼ੂ ਵੇਚਣਾ, ਬਾਜ਼ਾਰ ਵਗੈਰਾ ਲਾ ਕੇ, ਚੋਂਦੀ ਨਹੀਂ, ਕਿਰਨ ਵਾਲੀ ਨਹੀਂ ਹੈਗੀ ਗਾਂ, ਚਾਹੇ ਚਵਾਈ ਵੀ ਕਈ ਵਾਰੀ ਘੰਟਾ ਦੋ ਘੰਟੇ ਲੇਟ ਹੋ ਜਾਂਦੀ ਹੈ ਨਾ, ਉਹ ਸਿਸਟਮ ਨਹੀਂ।
ਹਾਂ ਕਿਰਦੀ ਨਹੀਂ ਇਹ ਗਾਂ। ਹਾਂ ਚੋਂਦੀ, ਹਾਂ ਬਿਲਕੁਲ ਲੇਟ ਹੋਏ ਨੂੰ ਦਿੱਕਤ ਨਹੀਂ ਆਉਂਦੀ ਬਾਈ।
ਆਰਡਰ ਆ ਗਿਆ ਜਮਾ ਠੋਸ ਫਸਮਾ, ਫਿੱਟ ਫਿੱਟ ਆ ਗਈ, ਕੋਈ ਓਵਰ ਫੈਟ ਨਹੀਂ, ਕੱਦ ਵੀ ਫੁੱਲਾ ਤੇ ਥੱਲੀਆਂ ਸਫਾਈਆਂ ਵਾਲੀਆਂ ਨੇ। ਤੇ ਆ ਗਈ ਨਾਲ ਜਰਸੀ ਵੱਛੀ। ਇਹਦੀ ਇਹ ਖਾਸੀਅਤ ਆ ਵੀ ਜਿੱਦਾਂ ਦਾ ਸੀਮਨ ਲਾ ਦੋਗੇ ਬੱਚਾ ਉਦਾਂ ਦਾ ਹੀ ਪਾ ਦੂਗੀ।
ਬੱਸੀ ਬਾ ਪਾ ਦੂ। ਹਾਂ, ਬਸ ਦੱਸੀ ਦਾ ਲਵਾਇਆ ਸੀ ਉਹਨਾਂ ਨੇ ਜਰਸੀ ਦਾ।
ਹਾਂ ਜਿਵੇਂ ਵੱਛੀ ਦਾ ਕਲਰ ਕਿਹਾ ਜਾ ਤੇ ਇਹਦਾ ਕਲਰ ਕਿੱਦਾਂ ਦਾ, ਬੱਚਾ ਉਦਾਂ ਦਾ ਹੀ ਪਾ ਦੂ। ਬਾਕੀ ਬੱਚਾ ਲਾ ਕੇ ਧਾਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਮਾਰ ਕੇ, ਬਿਨਾਂ ਨਿਆਣੇ ਤੋਂ ਮਾਰਾਂਗੇ।
ਦੇਖੀ ਚੰਗਦੀ ਲੈ, ਕੁਛ ਨਹੀਂ ਕਹਿੰਦੀ, ਕੁਛ ਨਹੀਂ।
ਦਿਖਾ ਗਿਆ ਓਏ, ਤੇ ਨਾਲੇ ਨਾੜੂਆ ਦਿਖਾ ਦੇ ਵੱਛੀ ਦਾ, ਕਿਉਂਕਿ ਸਵੇਰੀ ਸੂਈ ਆ, ਕਈ ਵਾਰੀ ਅਗਲੇ ਨੂੰ ਹੁੰਦੀ ਹੈ ਕੋਈ ਸ਼ੱਕ ਸ਼ੁਬਾ।
ਲੈ ਲੈ। ਹਾਂ ਨਾ ਨਾ, ਬੱਚੇ ਦੇ ਪੈਰਾਂ ਤੋਂ ਪਤਾ ਲੱਗਣਾ, ਕੱਚੇ ਪਏ ਨੇ ਪੈਰਾਂ।
ਠੀਕ ਹੈ ਗੱਲ।
ਤੇ ਬਾਕੀ ਧਾਰਾਂ ਇਹਦੀਆਂ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਮਾਰ ਕੇ, ਤੇ ਚਵਾਈ ਕਰ ਸਕਦੇ ਹੋ ਸੱਜਣੋਂ ਚੈੱਕ।
ਦਵਾਈ ਇੱਕ ਨੰਬਰ ਠੰਡੀ ਚੀਜ਼ ਦਾ ਬਰਫ ਵਰਗੀ ਗੁਰੀ ਇੱਕ ਬੈ ਬਿਨਾ ਨਿਆਣੇ ਤੋਂ ਬਿਨਾ ਦੋਨੇ ਪਾਸੇ ਬਿਠਾਊ ਕ੍ਰਾਸ ਗਾਂ ਦਾ।
ਦੋਨਾਂ ਪਾਸੇ ਕ੍ਰੋਸ ਅੰਗ ਦੇ ਵਿੱਚ ਆ ਗਈ, HF ਤਾਂ ਬਿਠਾ ਲੈਂਦੀ ਆ ਪਰ ਇਹ ਕ੍ਰੋਸ ਵੱਛੀ ਆ।
ਹਾਂ, ਕ੍ਰਾਸ ਬਿਠਾਉਣਾ ਵੀਰੇ ਹਰੇਕ ਔਖਾ, ਆਪਣੀ ਹਰੇਕ ਗਾਂ ਦੇ ਥੱਲੇ ਭਾਵੇਂ ਚਾਰੇ ਪਾਸੇ ਬਹਿ ਜਾਵੇ, ਟੱਕਰੀ ਕੋਈ ਨਹੀਂ ਯਾਰ।
ਠੀਕ ਹੈ ਗੱਲ, ਇਹ ਖਾਸੀਅਤ ਹੁੰਦੀ ਹੈ ਇਹ ਭਰਾਵਾਂ ਦੀ ਵੀ ਗਾਂ ਦੋਵਾਂ ਪਾਸੇ ਬਹਿ ਕੇ ਚੋਂਦੇ ਆ, ਬਿਨਾਂ ਨਿਆਣੇ ਤੋਂ ਛੱਡ ਦੋ ਜੀ।
ਕਰਦੇ ਮਾਰ ਆਪਾਂ ਨੂੰ ਆਨਲਾਈਨ ਵਾਲਾ ਮੈਂ ਕਈ ਵਾਰੀ ਮੰਗਾਉਣੀ ਹੁੰਦੀ ਆ ਆਨਲਾਈਨ ਬੰਦੇ ਨੇ। ਇੱਕ ਨੰਬਰ ਆ ਭਰਾ ਮੇਰਾ।
ਠੀਕ ਹੈ ਗੱਲ, ਤੇ ਆਰਡਰ ਬਹੁਤ ਸੋਹਣਾ ਰੱਖਦੀ ਆ। ਤੇ ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਵੀਰੇ 75,000 ਦੀ ਦੇ ਦਾਂਗੇ ਭਰਾ ਮੇਰਾ, 75 ਦੀ ਦੇ ਦਾਂਗੇ ਯਾਰ।
ਹੈਂ, 75 ਦੀ ਦੇ ਦਾਂਗੇ।
ਹਾਂ, 75 ਦੀ ਕਰ ਦਾਂਗੇ, ਮਾਨਤਾਨ ਕਰ ਦਾਂਗੇ ਵੀਰੇ ਇਹਦਾ।
ਮਾਨ ਤਾਨ ਜਾਂ ਕੋਈ ਮਾਨ ਤਾਨ ਬਾਈ ਕਹਿੰਦਾ ਥੋੜਾ ਬਹੁਤਾ ਉਹ ਚੋਂ ਕਰ ਦਾਂਗੇ, ਤੇ ਵੱਛੀ 75 ਦੀ ਹੋ ਜੂਗੀ।
ਕਰ ਦਾਂਗੇ
ਤੇ ਆਰਡਰ ਬਹੁਤ ਸ਼ਾਨਦਾਰ ਰੱਖਦੀ ਆ, ਇੱਥੋਂ ਕਰ ਸਕਦੇ ਹੋ ਚੈੱਕ ਆਰਡਰ ਕੁਆਲਿਟੀ, ਬਿਲਕੁਲ ਨਾਲ ਲਗਮ ਆਰਡਰ ਆ ਗਿਆ।
ਬਿਲਕੁਲ। ਇੱਕ ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਆ ਵੀਰੇ ਨਾ।
ਤੇ ਨਾਲ ਆ ਗਈ ਜਰਸੀ ਦੀ ਬੱਚੀ। ਤੇ ਹੁਣ ਗਰੀ ਮਾਰਦੇ ਕੈਮਰਾ ਆ ਬੱਚੀ ਤੇ, ਆਰਡਰ ਕੁਆਲਿਟੀ ਦੀ ਮਾਰ ਕੈਮਰਾ ਇਹਦੇ ਵੀ ਪਹਿਲਾਂ। ਆਰਡਰ ਇਹਦਾ ਵੀ ਐਨ ਫਸਮਾ ਜਿਹਾ ਆਰਡਰ ਆ ਗਿਆ ਨਾ, ਥਣ ਬੜਾ ਲੱਗਿਆ ਕਮਾਲ ਦਾ, ਗਲਾਸ ਵਰਗਾ।
ਗਲਾਸ ਵਰਗਾ ਮੁੱਠੀ ਵਾਲਾ ਥਣਾ ਜਮਾ ਠੰਡੀ ਸੀ ਦੇਖੀ ਬਾਲੀ ਦੀ। ਇਹ ਥੱਲੇ ਵੀ 15 ਕਿਲੋ ਦੁੱਧ ਆ, 14-15 ਕਿਲੋ ਦੁੱਧ ਆ।
ਨਾਲ ਬੱਚੀ ਆ, ਕੈ ਦਿਨ ਦਾ ਸੂਆ ਹੋ ਗਿਆ?
ਇਹ ਮਗਰ ਵੀ ਬੱਸੀ ਆ, ਜੈਡ ਬਲੈਕ ਦੇ ਵੀ। ਇਹਨੂੰ 3-4 ਦਿਨ ਹੋ ਗਏ ਵੀਰੇ ਸੂਈ ਨੂੰ।
4-5 ਦਿਨ ਹੋ ਗਏ ਹੋਣੇ।
ਹਾਂ, 4-5, ਹਾਂ ਇੰਨੇ ਕੁ 4-5 ਦਿਨ ਹੋ ਗਏ।
ਹਾਂ, 5-4 ਕੁ ਦਿਨਾਂ ਦੀ ਸੂਈ ਹੋਈ ਆ। ਤੇ ਆਰਡਰ ਰੱਖਦੀ ਆ ਜਮਾਂ ਠੋਸ। ਦੁੱਧ ਹਾਜ਼ਰ ਕਿੰਨਾ ਹੁਣ?
14-15 ਕਿਲੋ ਦੁੱਧ ਕਲੀਅਰ ਹੀ ਆ।
14 ਕਿਲੋ ਮੰਨ ਲਏ।
ਹਾਂ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, 2 ਡੰਗ ਚੋਲੋ, 4 ਚੋਲੋ, 14 ਕਿਲੋ ਦੁੱਧ ਇਹਦੇ ਕੋਲੇ ਆ ਗਿਆ ਤਿਆਰੀ ਦਾ।
ਹਾਂ,
ਆ ਗਈ ਇਹ ਵੀ ਫਿੱਟ ਫਿੱਟ ਜੀ, ਫਾਲਤੂ ਨਹੀਂ ਹੈਗੀ, ਮੋਟੀ ਜੀ ਇੱਕ।
ਨਾ ਨਾ ਨਾ, ਮੋਟੀ ਨਹੀਂ ਹੈਗੀ ਭਰਾ ਮੇਰਾ।
ਤੇ ਇੱਥੋਂ ਦਿਖਾ ਗਰੀ ਪਛਾਣ ਦੇ ਪੱਖ ਤੋਂ ਆਰਡਰ,
ਲੇਵਾ ਦੇਖ ਆਰਡਰ ਦੇ ਦੇਖੀ ਨਾੜਾਂ ਕਿਵੇਂ ਨੇ ਗੁਰੀ, ਜਮਾ ਲੇਵੇ ਤੇ ਆਪਾਂ ਪਿੱਛੋਂ ਭਰਿਆ ਪਿਆ ਲੇਵਾ ਨਾੜਾਂ ਦਾ ਵੀ।
ਜਿਵੇਂ ਪਹਿਲਵਾਨਾਂ ਦੀ ਬਾਡੀ ਤੇ, ਜਿਵੇਂ ਬਾਡੀ ਬਿਲਡਰ ਦੀ ਬਾਡੀ ਤੇ ਨਹੀਂ ਹੁੰਦੀ ਬਰੀਕ ਬਰੀਕ।
ਹਾਂ, ਜਿਵੇਂ ਹਾਂ ਬੋਡੀ ਦੇ ਨਾਲ, ਹਾਂ ਉਦਾਂ ਦੇ ਨੇ ਸਾਰੇ ਮਗਰ ਆਰਡਰ ਦੇ ਵੀ ਨੇ, ਮੂਹਰੇ ਦਾ ਹੋਣੀ ਹੋਣੀ ਨੂੰ ਲੈ ਗੁਰੀ, ਹੱਥ ਨਾਲ ਲਈ ਮਗਰ ਦਿਖਾ ਤੇ ਮਾੜੇ ਹੌਲੀ ਨਾ ਕਿਰਾਂ ਬੱਸੇ।
ਠੀਕ ਆ ਗੱਲ, ਘੁਮਾ ਲਓ ਜੀ। ਬੱਚੇ ਕਣੀ ਉੜਦੀ ਆ ਹਨਾ, ਇੱਧਰ ਨੂੰ ਹੌਲੀ ਆ ਤੁਰਦੀ ਦੀ,
ਹਾਂ, ਬੱਸੀ ਤੇ ਜਾਓ ਨਾ ਫਿਰ ਭੱਜ ਕੇ ਕਿਰਾਂ ਉੱਥੇ ਦਿਖਾ ਦਾਂਗੇ। ਚੱਲ ਲੈ ਚੱਲ ਹੌਲੀ ਹੌਲੀ ਦਿਖਾਈ ਨਾ ਫਿਰ।
ਬੋਚ ਕੇ ਬੋਚ ਕੇ, ਹੌਲੀ ਹੌਲੀ, ਟਿਕਾਈ ਨਾ ਟਿਕਾਈ ਨਾ, ਘੂਰ ਕੇ ਲੈ ਚੱਲ ਮੂਹਰੋਂ, ਕੋਈ ਨਹੀਂ। ਹਾਂ, ਤੇ ਇੱਥੋਂ ਕਰ ਸਕਦੇ ਹੋ ਆਰਡਰ ਕੁਆਲਿਟੀ। ਗਾਂਹ ਵਾਲੇ ਬੰਨੇ ਚੈੱਕ, ਆਰਡਰ ਤਾਂ ਜਮਾਂ ਹੀ ਠੋਸ ਆ ਗਿਆ ਜਿਵੇਂ
ਠੋਸ ਆ ਮੈਂ ਦੇਖੀ ਆਰਡਰ ਦੇ ਨਾੜਾ ਮਗਰਲੇ ਤਾਂ ਹੈਗੇ ਨੇ, ਪਿੱਛੇ ਵੀ ਨੇ ਪਰ ਸਾਰੇ ਆਰਡਰ ਦੇ ਉੱਪਰ
ਅੱਗੇ ਪਿੱਛੇ ਹਰੇਕ ਪਾਸੇ ਆਰਡਰ ਤੇ ਨਾੜਾਂ ਨੇ, ਜਿਵੇਂ ਕਿਸੇ ਬਾਡੀ ਬਿਲਡਰ ਦੀ ਬਾਡੀ ਤੇ ਹੁੰਦੀ ਆ।
ਹੁੰਦੀਆਂ ਨੇ। ਜਿਮ ਜੁਮ ਚੰਗਾ ਮਾਰਦਾ ਹੋਵੇ ਨਾ, ਉਹ ਸਿਸਟਮ ਆ ਇਹਦੇ ਬੱਸੀ।
ਹਾਂ, ਉਹ ਸਿਸਟਮ ਆ। 14 ਕਿਲੋ ਹਾਜ਼ਰ ਆ, ਮੈਲੇ ਮੂਲੇ ਚੱਲ ਕੇ ਹੈ ਆਸ
ਹਾਂ, 20 ਤੋਂ 20 ਕੱਢੂਗੀ ਇਹ ਬਾਈ, ਮੱਝਾਂ ਵਰਗਾ ਦੁੱਧ ਕੱਢੂਗੀ, 20 ਕਿਲੋ ਦੁੱਧ ਦੇਊਗੀ ਇਹ ਬੱਸੀ।
ਮੱਝਾਂ ਵਰਗਾ ਦੁੱਧ ਕੱਢੂਗੀ ਮੱਝਾਂ ਵਰਗਾ। ਤੇ ਐ ਮੰਨ ਲਓ ਵੀ ਦੁੱਧ ਵੀ ਚੰਗਾ ਪਾ ਦੂ, ਚੰਗੀ ਚੰਗੀ ਕੀਮਤ ਵਾਲੀ ਮੱਝ ਵਾਂਗੂ
ਮਾਂ ਦੇਖੀ ਨੰਨੀ ਪੈਂਦੀ, ਨੰਨੀ ਪੈਂਦੀ ਮਾਰ ਕੇ ਦੇਖੀ ਲੈ, ਵਾਲੀ ਚੰਗੀ ਹੈ ਰਾਫਲ ਬੱਸੀਆਂ ਦੋਨੇ, ਬਾਲੀ ਬਾਲੀ ਚੁਸਤ ਆ ਬਈ।
ਬੱਚੀਆਂ ਨਾਲ ਲੱਲਾ ਬੜੀ ਐਕਟਿਵ ਆ ਉਹ।
ਅਸਲ ਦੁੱਧ ਦੇ ਕੰਮ ਆ ਸਾਰੀ ਮਿਹਰਬਾਨੀ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਚਵਾਈ ਦੀ ਕਿਵੇਂ ਆ ਇਹ?
ਇੱਕ ਨੰਬਰ ਆ, 100 ਦੀ 100 ਵੀਰੇ,
100 ਦੀ 100। ਹਾਂ, ਜੇ ਆ ਗਈ ਤਾਂ ਕਰਦੀ ਬੰਨੇ ਫਿਰ। ਧਾਰਾਂ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਦੋਨਾਂ ਪਾਸੇ ਬਹਿ ਕੇ ਚਵਾਈ ਹੋਊਗੀ ਇਹ ਬੈਠ ਦੀ ਵੀ। ਤੇ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ।
ਇੱਕ ਨੰਬਰ ਅੱਜ ਬਾਈ ਆ ਦੋਨਾਂ ਦਾ ਹੀ ਬਈ ਯਾਰ,
ਇਹਦਾ ਸਿਸਟਮ ਤਾਂ ਐ ਜਿਵੇਂ ਵੀ ਆਪਾਂ ਨੇ ਕੋਈ ਟੂਟੀ ਛੱਡੀ ਹੁੰਦੀ ਹੈ ਨਾ,
ਦੋਨਾਂ ਦਾ ਤਾਂ ਹੀ ਆ ਭਰਾ ਮੇਰੇ, ਕੁਝ ਵੀ ਨਹੀਂ ਕਹਿੰਦੇ, ਇੱਕ ਨੰਬਰ ਨੇ ਠੰਡੇ ਹੋਣੇ ਬਹੁਤ ਨੇ ਯਾਰ।
ਚਵਾ ਹੈਗਾ ਫੁੱਲ ਮੋਟਾ ਤੇ ਫੋਕਾ ਛੱਡ ਦੋ ਜੀ, ਛੱਡ ਦੋ ਛੱਡ ਦੋ। ਪੈਸੇ ਦੱਸੋ ਇਹ ਕਿੰਨੇ ਲਾਉਂਗੇ?
ਬਸ 65,000 ਦੀ ਬੱਸੀ ਦੇ ਦਾਂਗੇ। ਦੇਖੀ ਆਰਡਰ ਦੇਖੀ ਨਾੜਾ ਦੇਖੀ ਵੀਰੇ, ਲੈ ਦੇਖ ਲੈ ਪਈਆਂ ਬਿੰਨੀ ਪਿਆ ਬੱਸੀ।
ਦਿਖਾ ਦੇ ਗਰੀ, ਕਰਾ ਦੇ ਚਮਕੌਰ ਦੀ ਤਸੱਲੀ ਓਏ, ਹਰੇਕ ਪੱਖ ਤੋਂ ਕਰਾ ਦੇ ਤਸੱਲੀ।
ਦੁਬਾਰੇ ਜਦੋਂ ਫੇਰ ਮਰਜੀ ਜਦੋਂ ਮਰਜੀ ਬਾਈ, ਦੇਖੀ ਕੁਝ ਨਹੀਂ ਕਹਿੰਦੀ ਬੱਸੀ ਯਾਰ।
ਤੇ ਮੂਹਰਲੀ ਗਾੜੀ ਦਿਖਾ ਦੇ, ਦੇਖੀ ਨਾਟਰ ਦੇ ਦੇਖ, ਸਾਰੇ ਨਾੜਾਂ ਐ ਭਰੀ ਪਈ ਦੇਖੀ ਮੂਹਰਲੇ ਦੇਖ।
ਦਿਖਾ ਦੇ ਚਮਕੌਰ ਦੀ, ਕਰਾ ਦੇ ਤਸੱਲੀ ਅੱਜ।
ਦੇਖੀ ਲੈ, ਆਹ ਚੀਜ਼ ਸਾਰੀ ਭਰੀ ਪਈ ਜਮਾ।
ਇਹ ਬੱਚਾ ਚੋਲੇ ਚਵਾਈ ਇੰਨੀ ਸੌਖੀ ਆ।
ਉਸ ਵੀ ਦੇਖੀ ਲੈ, ਦੇਖੀ ਪੰਪ ਵਾਲਾ ਕੰਮ ਹੈ ਤਾਂ ਹੁਣ।
ਸਹੀ ਗੱਲ ਆ, ਪੰਪ ਵਾਲਾ ਸਿਸਟਮ ਹੀ ਆ ਗਰਲੈਂਡ ਵਾਲਾ।
ਬਾਹਲੀ ਚੰਗੀ ਆਸ ਲਾ ਵੀਰੇ ਯਾਰ। 20 ਕਿਲੋ ਦੁੱਧ ਯਾਰ, 20 ਕਿਲੋ ਜੇ ਮੈਂ ਲੈਣੀ ਹੋਵੇ 5 ਲੱਖ ਦੀ, 4 ਲੱਖ 5 ਲੱਖ ਦੀ ਮਿਲੂਗੀ, ਤੇ ਸਿਰਫ 65,000 ਦੀ ਦੇ ਦਾਂਗੇ ਬੈੜਾ।
65,000 ਦੀ ਦੇ ਦਾਂ। ਨੰਬਰ ਬੋਲ ਦਿਓ ਜੀ।
ਨੰਬਰ 97794 75644 ਵੀਰੇ।
9779475644 ਬਾਈ ਦਾ ਨੰਬਰ ਹੈ। ਬੈੜਾਂ ਦੋ ਦਿਖਾਤੀਆਂ, 45 ਡਿਗਰੀ 'ਚ ਚੱਲਣ ਵਾਲੀਆਂ ਕੰਮ ਦੀਆਂ ਬੈੜਾਂ। ਬਾਕੀ ਗੱਲਬਾਤ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਖਰੀਦ ਲਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਕਮੈਂਟ ਕਰਕੇ ਦੱਸੋ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।